ਇਹ ਤਾਂ ਯਾਰ ਗੱਲ ਵਿਗੜ ਗਈ, ਹੁਣ ਹੱਲ ਕੀ ਨਿਕਲੇ ਇਹਦਾ ਯਾਰ?
ਕੋਈ ਨਹੀਂ, ਦੇਖਦੇ ਹਾਂ ਹੁਣ ਘਰੇ ਚੱਲ ਕੇ।
ਘਰੇ ਤਾਂ ਜਾਂਦੇ ਹਾਂ।
ਹਾਂ ਕੰਮੋ, ਕੁੜੇ ਕੰਮੋ, ਲੱਗਿਆ ਕੁਛ ਪਤਾ ਬਾਈ?
ਕੁਛ ਨਹੀਂ ਲੱਗਿਆ, ਸਾਰੇ ਮੱਥਾ ਮਾਰੇ ਅਸੀਂ ਤਾਂ, ਥਾਂ ਥਾਂ ਤੇ ਪੁੱਛ ਲਿਆ। ਰੇਲਵੇ ਸਟੇਸ਼ਨ ਅਸੀਂ ਦੇਖਿਆ, ਬੱਸ ਸਟੈਂਡ ਪੁੱਛਿਆ, ਸਕੂਲ 'ਚ ਜਾ ਕੇ ਕੈਮਰੇ ਚੈੱਕ ਕਰ ਲਏ, ਤੇ ਕੁਛ ਨਹੀਂ ਪਤਾ ਲੱਗਦਾ।
ਡੈਡੀ ਜੀ, ਤੁਸੀਂ ਰਾਹ ਖੜੇ ਪੁੱਛ ਲੈਂਦੇ ਕਿਸੇ ਤੋਂ।
ਉਹ ਬਥੇਰਿਆਂ ਨੂੰ ਪੁੱਛਿਆ, ਜਣੇ ਖਣੇ ਨੂੰ ਪੁੱਛੀ ਗਏ ਅਸੀਂ ਤਾਂ, ਜਿਹੜਾ ਵੀ ਕੋਈ ਇੱਥੇ ਖੜਦਾ ਸੀ, ਦੁਕਾਨਾਂ ਆਸੇ ਪਾਸੇ, ਵੀ ਚੱਲ ਕੁੜੀ ਰੋਜ਼ ਆਉਂਦੀ ਹੈ ਜਾਂਦੀ ਹੈ, ਪਤਾ ਹੀ ਲੱਗਦਾ ਵੀ ਭਾਈ ਕੁੜੀ ਇੱਥੇ ਲੱਗੀ ਹੋਈ ਹੈ ਸਕੂਲ ਦੇ ਵਿੱਚ।
ਹਾਂ, ਲੰਘਦੇ
ਕਿਸੇ ਨੇ ਨਹੀਂ ਹਾਮੀ ਭਰੀ।
ਲੰਘਦੇ ਨੂੰ ਤਾਂ ਦੇਖਦੇ ਹੀ ਹੁੰਦੇ ਵੀ ਇੱਥੋਂ ਦੀ ਆਹ ਬੰਦਾ ਰੋਜ਼ ਲੰਘਣ ਵਾਲਾ ਹੈਗਾ।
ਫੇਰ
ਵੀ ਕੀ।
ਭੂਆ, ਉਹਨੂੰ ਟਾਈਮ ਵੀ ਬਹੁਤ ਹੋ ਗਿਆ ਉੱਥੇ ਲੱਗੀ ਨੂੰ। ਸਾਰੇ ਜਾਣ ਪਹਿਚਾਣ ਵਾਲੇ ਆ, ਸਾਰੇ ਜਾਣਦੇ ਆ ਵੀ ਹਾਂ ਭਾਈ ਆ ਸਕੂਲ 'ਚ ਇਹ ਟੀਚਰ ਲੱਗੀ ਵੀ ਸੀ, ਕੁੜੀ ਪੜ੍ਹਾਉਂਦੀ ਰਹੀ ਹੈਗੀ। ਉਹ ਕਹਿੰਦੇ ਅਸੀਂ ਤਾਂ ਲੰਘਦੀ ਨਹੀਂ ਦੇਖੀ।
ਤੁਸੀਂ ਤੁਸੀਂ ਥਾਣੇ ਠੂਣੇ ਜਾ ਕੇ ਦੇਖ ਲਓ।
ਉਹ ਯਾਰ ਕੀ ਥਾਣੇ ਜਾ ਕੇ ਦੇਖ ਲਓ, ਥਾਣੇ ਵਾਲੇ ਕਿਹੜਾ ਕੁਛ ਕਰ ਦੇਣਗੇ? ਪਤਾ ਹੀ ਆ, ਉਹ ਕਹਿ ਦਿੰਦੇ 48 ਘੰਟਿਆਂ ਬਾਅਦ ਆਓ ਸਾਡੇ ਕੋਲੇ, ਅਸੀਂ ਫੇਰ ਰਿਪੋਰਟ ਲਿਖਾਂਗੇ। ਉਹ ਤਾਂ ਪੁੱਠਾ ਬੋਲਦੇ ਆ ਵੀ ਜੇ ਕਿਸੇ ਨਾਲ ਭੱਜ ਗਈ ਹੋਈ ਫੇਰ ਕੀ ਕਰਾਂਗੇ।
ਹੌਲੀ ਬੋਲੋ, ਆਏ ਥੋੜੋ ਹੁੰਦਾ। ਤੁਸੀਂ ਤਾਂ ਨਾ ਕੁਝ ਬੋਲੋ, ਤੁਹਾਡੀ ਤਾਂ ਭੈਣ ਆਗੀ।
ਭੈਣ ਤਾਂ ਹੈਗੀ ਆ, ਉਹ ਪੁੱਠਾ ਬੋਲਦੇ ਆ।
ਤੇ ਫਿਰ ਤੂੰ ਕਾਹਦੇ ਵਾਸਤੇ ਲੱਗਿਆ ਪਿਆ? ਭੱਜ ਗਈ, ਕਿਹਦੇ ਨਾਲ ਭੱਜ ਗਈ ਉਹ? ਤੈਨੂੰ ਲੱਗਦਾ ਵੀ ਐਜੀ ਸੀ ਉਹ ਭੱਜ ਗਈ?
ਮੈਨੂੰ ਨਹੀਂ ਲੱਗਦਾ, ਮੈਂ ਜਾ ਕੇ ਆਇਆ ਸੀ ਥਾਣੇ 'ਚ, ਪੁੱਠਾ ਬੋਲਿਆ ਮੈਨੂੰ।
ਫੇਰ? ਨਹੀਂ, ਉਹ ਤਾਂ ਕਹਿਣਗੇ ਤੂੰ ਆਪਦੇ ਕੋਲੇ ਹੀ ਕਹੀ ਜਾਂਦਾ, ਜੇ ਕਿਸੇ ਕੋਲ ਭੱਜ ਗਈ ਹੋਈ, ਜੇ ਕਿਸੇ ਨਾਲ ਭੱਜ ਗਈ ਹੋਈ।
ਉਹ ਤਾਂ ਕਹਿੰਦੇ ਆ ਵੀ ਰਾਹ ਖੜੇ ਪਤਾ ਕਰ ਲਓ, ਅਸੀਂ ਤਾਂ 48 ਘੰਟਿਆਂ ਬਾਅਦ ਦੇਖਾਂਗੇ।
ਕੋਈ ਨਹੀਂ, ਫਿਰ 48 ਘੰਟੇ ਬਾਅਦ ਦੇਖ ਲਾਂਗੇ ਹੁਣ।
ਕੋਈ ਨਹੀਂ, ਤੁਸੀਂ ਉਹ ਨਾ ਕਰੋ, ਆਪਦੇ ਘਰੇ ਨਾ ਐਵੇਂ ਕਲੇਸ਼ ਪਾਓ। ਇਹੋ ਜਿਹਾ ਕੰਮ ਨਾ ਰਾਏ ਮਸ਼ਵਰੇ ਨਾਲ ਹੀ ਹੁੰਦਾ ਹੈਗਾ। ਪੁੱਤ ਬਣ ਕੇ ਹਾੜੇ, ਜਿਵੇਂ ਵੀ ਹੱਲ ਹੁੰਦਾ ਕੋਈ ਕੱਢ ਲਓ। ਭੱਜਣ ਵਾਲੀ ਤਾਂ ਆਪਣੀ ਕੁੜੀ ਹੈ ਹੀ ਨਹੀਂ।
ਭੂਆ ਮੇਰੀ ਗੱਲ ਸੁਣੋ, ਹਾਲਤ ਇਹਦਾ ਇੱਕ ਆ, ਮੈਨੂੰ ਜਿਹਦੇ ਤੇ ਸ਼ੱਕ ਆ ਨਾ ਉਹਦੇ ਤੇ ਤੁਸੀਂ ਜਾ ਨਹੀਂ ਰਹੇ। ਮੈਨੂੰ ਕਿੱਕਰ ਸਿੰਘ ਤੇ ਸ਼ੱਕ ਆ। ਜਾਂ ਬਾਪੂ ਮੈਨੂੰ ਤੂੰ ਦੱਸ ਦੇ ਵੀ ਤੇਰੀ ਕਿਸੇ ਨਾਲ ਪੁਰਾਣੀ ਦੁਸ਼ਮਣੀ ਹੈਗੀ ਸੀਗੀ ਵੀ ਜਾਂ ਕਿਸੇ ਜ਼ਮੀਨ ਪਿੱਛੇ ਕਿਸੇ ਥਾਂ।
ਉਹ ਮੇਰੇ ਨਾਲ ਕੋਈ ਪੁਰਾਣੀ ਦੁਸ਼ਮਣੀ ਹੈ ਤਾਂ ਉਹ ਕੁੜੀ ਨਾਲ ਕੱਢੂਗਾ ਅਗਲਾ? ਕਮਲੀਆਂ ਗੱਲਾਂ ਕਰਦਾ ਹੈ। ਇੰਨੇ ਸਾਲ ਹੋ ਗਏ, ਹੁਣ ਤੱਕ ਤਾਂ ਕੁਝ ਹੋਇਆ ਨਾ।
ਫਿਰ ਤੁਸੀਂ ਮੇਰਾ ਸਾਥ ਦਿਓ, ਕਿੱਕਰ ਸਿੰਘ ਤੇ ਕਿਉਂ ਨਹੀਂ ਕਾਰਵਾਈ ਕਰਦੇ? ਆਪਾਂ ਥਾਣੇ ਚੱਲ ਕੇ ਉਹਦਾ ਨਾਂ ਲੈਂਦੇ ਆ ਵੀ ਸਾਡਾ ਰੌਲਾ ਹੀ ਉਹਦੇ ਨਾਲ ਸੀਗਾ, ਵੀ 4 ਦਿਨ ਪਹਿਲਾਂ ਧਮਕੀ ਦੇ ਕੇ ਗਿਆ।
ਉਹ ਕਹਿਣਗੇ ਲਿਆਓ ਕੋਈ ਸਬੂਤ, ਲਿਆਓ ਕੋਈ ਪ੍ਰੂਫ ਲਿਆਓ। ਫੇਰ ਉਹ ਐਂ ਕਿੱਕਰ ਸਿੰਘ ਨੂੰ ਫੜ ਲੈਣਗੇ ਉਹ।
ਬਾਪੂ ਆਪਾਂ ਸ਼ੱਕ ਦੇ ਆਧਾਰ ਤੇ ਉਹਦੇ ਤੇ ਦਰਖਾਸਤ ਦੇ ਸਕਦੇ ਆ।
ਆਪਣੇ ਘਰ ਨੂੰ ਤਾਂ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਹੈਗੀ, ਪਤਾ ਨਹੀਂ ਕੁੜੀ ਕਿਹੜੇ ਹਾਲ 'ਚ ਹੋਣੀ ਹੈਗੀ।
ਉਧਰੋਂ
ਕੀ ਪਤਾ ਹੁਣ ਚੰਗੀ ਭਲੀ ਉੱਦਾਂ ਗਈ ਹੈ, ਚਲੋ ਕਦੇ ਹੋਇਆ ਵੀ ਚੱਲ ਅੱਧਾ ਪੌਣਾ ਘੰਟਾ ਬੱਸ ਲੇਟ ਹੋ ਗਈ, ਉਹ ਤਾਂ ਮੰਨਿਆ।
ਨਾਲੇ ਬਾਈ ਆਪਾਂ ਨੂੰ ਆਪਣੀ ਕੁੜੀ ਦਾ ਪਤਾ ਹੀ ਹੈ, ਇਹੋ ਜੀ ਕੁੜੀ ਕਿੱਥੇ ਸੀ ਆਪਣੀ।
ਤੇ ਫੇਰ
ਉਧਰੋਂ ਉਹਦਾ ਨੀ ਹਾਲ ਵਿਚਾਰੀ ਦਾ, ਭਾਬੀ ਦਾ, ਉਹ ਤਾਂ ਡਿੱਗ ਪਈ ਇੱਥੇ ਚੱਕਰ ਖਾ ਕੇ, ਹੁਣ ਅੰਦਰ ਪਾਤੀ
ਕੀ ਹੋ ਗਿਆ ਉਹਨੂੰ? ਹੁਣ ਕਿੱਥੇ ਹੈ?
ਉਹ ਤਾਂ ਟੀਕੇ ਲਾ ਕੇ ਗਿਆ ਡਾਕਟਰ ਉਹਦੇ ਵਾਲੇ ਨੀਂਦ ਵਾਲੇ।
ਅਸੀਂ ਉੱਥੇ।
ਉਹ ਤਾਂ ਬਾਲਾ ਹਊ ਖਲਾਪ ਕਰੀ ਜਾਂਦੀ ਸੀ, ਕਹਿੰਦੀ ਮੇਰੀ ਧੀ ਪਤਾ ਨਹੀਂ ਕਿੱਧਰ ਭੱਗ ਗਈ, ਕੀ ਹੋ ਗਿਆ ਕਹਿੰਦੀ।
ਉਹ ਤਾਂ ਡਾਕਟਰ ਕਹਿੰਦਾ ਇਹਦੇ ਕੋਲੇ ਕੋਈ ਗੱਲ ਨਾ ਕਰੋ।
ਲੈ ਆ ਇੱਕ ਹੋਰ ਨਵੀਂ ਖਬਰ ਸੁਣ ਲਓ। ਉਧਰ ਕੁੜੀ ਦੀਆਂ ਟੈਨਸ਼ਨਾਂ ਮੁੱਕਦੀਆਂ ਨਹੀਂ, ਇੱਧਰ ਇੱਕ ਹੋਰ।
ਬਾਪੂ ਜੀ ਫਿਕਰ ਤਾਂ ਹੋਈ ਜਾਂਦੀ ਹੈਗੀ, ਉਹ ਮਾਂ ਗੀ। ਹੁਣ ਤੁਸੀਂ ਮੰਮੀ ਨੂੰ ਨਾ ਬੋਲਣ ਲੱਗ ਜਿਓ।
ਮੇਰੀ ਗੱਲ ਸੁਣੋ, ਐ ਹੌਕਲਾਪ ਨਾ ਕਰੋ, ਮਿਲ ਕੇ ਕੋਈ ਹੱਲ ਕਰੋ। ਮੈਂ ਕਹਿੰਦਾ ਵੀ ਮੇਰੇ ਨਾਲ ਬਾਪੂ ਤੂੰ ਥਾਣੇ ਚੱਲ, ਆਪਾਂ ਦਰਖਾਸਤ ਦਿੰਦੇ ਆ ਉਹਦੇ ਤੇ ਵੀ 4 ਦਿਨ ਪਹਿਲਾਂ ਸਾਡੇ ਘਰੇ ਆ ਕੇ ਗਿਆ ਸੀ। ਤੁਸੀਂ ਮੰਨ ਲਓ ਮੇਰੀ ਗੱਲ, ਕਿਉਂ ਨਹੀਂ ਮੰਨਦੇ?
ਸਾਡਾ ਤਾਂ ਦਿਮਾਗ ਬੰਦ ਹੋਇਆ ਪਿਆਗਾ, ਅਸੀਂ ਕੀ ਦੱਸਗੇ, ਕੁਛ ਨਹੀਂ ਸੋਚਦੀ।
ਭਈ ਮੈਂ ਤਾਂ ਆਪ ਛਣੀ ਨਾ ਸਹਿਮਤ ਹਾਂ ਇਸ ਗੱਲ 'ਚ, ਕਿਉਂ ਜਦੋਂ ਉਹ ਬੰਦੇ ਨੇ ਘਰੇ ਆ ਕੇ ਵੀ ਆਪਾਂ ਨੂੰ ਧਮਕੀ ਦਿੱਤੀ ਹੈ, ਰਾਹ 'ਚ ਕੁੜੀ ਨੂੰ ਵੀ ਧਮਕੀ ਦਿੱਤੀ ਹੈ, ਫਿਰ ਉਹੀ ਜ਼ਿੰਮੇਵਾਰ ਆ ਬਾਈ। ਆਪਾਂ ਕਿਉਂ ਹੱਥ ਤੇ ਹੱਥ ਧਰ ਕੇ ਬੈਠੇ ਆ?
ਉਹ ਇਸੇ ਕਰਕੇ ਉਹਦੇ ਭਰਾ ਤੇ ਉਹਦੀ ਮਾਂ ਨੂੰ ਬੁਲਾਇਆ ਸੀ ਵੀ ਸ਼ਾਇਦ ਸਮਝ ਜੇ ਉਹ।
ਭੂਆ ਮੇਰੀ ਗੱਲ ਸੁਣ।
ਬਾਈ ਸਭ ਰਲੇ ਮਿਲੇ ਆ, ਨਾ ਕੋਈ ਭਰਾ ਘੱਟ ਆ ਨਾ ਕੋਈ ਮਾਂ ਘੱਟ ਆ।
ਮੇਰੀ ਗੱਲ ਸੁਣੋ,
ਉਹਨਾਂ ਨੇ ਛਡਾਉਣਾ ਸੀ ਉਹਦੇ ਛਡਾ ਲਿਆ ਤੁਹਾਡੇ ਪੈਰੀ ਹੱਥ ਲਾ ਕੇ।
ਇੱਕ ਗੱਲ ਸੁਣੋ ਮੇਰੀ, ਜਿੱਦੇ ਉਹਨਾਂ ਨੂੰ ਆਪਦੀ ਵੀ ਭੈਣ ਦਾ ਜਾਂ ਧੀ ਦੇ ਘਰ ਦਾ ਫਿਕਰ ਸੀਗਾ, ਉਹਦੇ ਤਾਂ ਬਾਪੂ ਜੀ ਕਿਵੇਂ ਪੈਰੀ ਡਿੱਗਦੇ ਸੀਗੇ। ਹੁਣ ਆਪਾਂ ਮਿਹਨਤਾਂ ਕਰੀ ਜਾਂਦੇ, ਆਪਣੀ ਬਾਂਹ ਫੜਦਾ ਕੋਈ, ਸਾਰੇ ਮਤਲਬ ਹੀ ਨੇਗੇ।
ਫਿਰ ਹੁਣ ਕਾਏ ਦਿਨ ਹੋ ਗਏ, ਆਪਾਂ ਵੀ ਦੱਸਤਾ ਉਹਨਾਂ ਨੂੰ ਆ ਗੱਲਬਾਤ ਸਾਰੀ, ਹੁਣ ਵੀ ਉਹਨਾਂ ਨੂੰ ਪਤਾ ਵੀ ਉਹਨਾਂ ਦੀ ਕੁੜੀ ਨਹੀਂ ਥਿਆਈ। ਜਦੋਂ ਸ਼ਨੀ ਨੇ ਉਹਦੀ ਫੋਨ ਕਰਤਾ ਵੀ ਸਾਡੀ ਕੁੜੀ ਘਰੇ ਨਹੀਂ ਆਈ, ਤੇ ਉਹ ਆਏ ਤਾਂ ਹੈ ਨਹੀਂ ਆਪਣੇ ਘਰ ਤੱਕ।
ਭੂਆ
ਬਾਪੂ ਜੀ ਤੁਸੀਂ ਨਾ ਮੈਨੂੰ ਲੱਗਦਾ ਕਿੱਕਰ ਸਿੰਘ ਦੇ ਸਹੁਰੀ ਗੱਲ ਕਰੋ ਕਿਸੇ ਨਾਲ, ਉਹਦੇ ਸਾਲਿਆਂ ਨੂੰ ਸੱਦੋ ਵੀ ਹੁਣ ਦੱਸੋ ਭਾਈ।
ਓਏ ਉਦੋਂ ਸੱਦਿਆ ਹੀ ਸੀ, ਕੀ ਕਰ ਗਿਆ?
ਯਾਰ ਮੈਂ ਕਹੀ ਜਾਂਦਾ ਇਹਨਾਂ ਦਾ ਡੱਲ ਦਿਮਾਗ ਕਿਉਂ ਆ? ਉਹ ਸੱਦੀਆਂ ਦਾ ਸੀਗੇ ਉਹ, ਨਾਲ ਉਹਦੀ ਮਾਂ ਤੇ ਉਹਦਾ ਭਰਾ ਆ ਕੇ ਗਏ ਸੀਗੇ।
ਬਈ
ਹੁਣ ਕੱਲ ਪਰਸੋਂ ਉਹਨਾਂ ਦਾ ਉਹ ਕੀ ਆ ਭਾਣਜਾ, ਪਤਾ ਨਹੀਂ ਕੀ ਉਹਦਾ ਨਾਂ, ਉਹਨੂੰ ਲਾਡੀ, ਉਹਨੂੰ ਬੁਲਾਇਆ ਸੀ।
ਉਹ ਵੀ ਲਾਡੀ
ਉਹ ਕਹਿੰਦਾ ਉੱਥੇ ਕੋਈ ਹਿਲਚਲ ਹੈ ਨਹੀਂ ਕੋਈ, ਬਹਿਬਤ ਬਾਪੂ ਉਹ ਕਰ ਦੂਗਾ। ਤੁਸੀਂ ਜਦੋਂ ਉੱਧਰ ਗਏ ਹੋਏ ਸੀ ਨਾ, ਉਹ ਆਇਆ ਸੀ ਘਰੇ, ਉਹਨੂੰ ਮੈਂ ਸਾਰਾ ਕੁਝ ਸਮਝਾਇਆ। ਉਹ ਉੱਥੇ ਵੀ ਜਾ ਕੇ ਆਇਆ, ਆਪਦੇ ਨਾਨਕੇ ਵੀ ਜਾ ਕੇ ਆਇਆ ਕਿੱਕਰ ਸਿੰਘ ਦੇ ਘਰੇ।
ਕਿੱਥੇ ਜਾ ਕੇ ਆਇਆ?
ਉਹ ਕਹਿੰਦਾ ਹਿਲਚਲ ਹੈ ਨਹੀਂ, ਬਹਿਬਤ ਮੈਨੂੰ ਪਤਾ ਵੀ ਕੀਤੀ ਉਸੇ ਨੇ ਆ।
ਪਰ ਇੱਕ ਗੱਲ ਹੈਗੀ ਆ, ਜਿਵੇਂ ਮਰਜ਼ੀ ਆ, ਪੱਖ ਤਾਂ ਅਗਲਾ ਆਪਦੇ ਦੇ ਹੀ ਪੂਰਦਾ ਹੁੰਦਾ, ਜਿੰਨਾ ਮਰਜ਼ੀ ਮਾੜਾ ਹੋਵੇ ਆਪਦਾ। ਨਾ ਤੁਸੀਂ ਯਕੀਨ ਕਰ ਲਓਗੇ ਉਹ ਮੁੰਡੇ ਤੇ ਵੀ? ਮੇਰਾ ਤਾਂ ਨਾ ਉਹਦੇ ਤੇ ਵੀ ਸ਼ੱਕ ਹੁਣ ਜਾਈ ਜਾਂਦਾਗਾ।
ਨਹੀਂ ਕਿਹੜਾ ਲਾਡੀ, ਕਿਹੜਾ ਮੁੰਡੇ ਦੀ ਗੱਲ ਕਰਦਾ ਤੂੰ?
ਉਹ ਜਿਹੜਾ ਇਹਦੇ ਨਾਲ ਪੜਦਾ ਪੁੜਦਾ ਉਹ ਪੜਾਉਂਦਾਗਾ ਆਪਣੀ ਮਨਿੰਦਰ ਦੇ ਨਾਲ ਸਕੂਲ 'ਚ।
ਕਿੱਕਰ ਕਿੱਕਰ ਦਾ ਭਾਣਜਾ ਨੀ ਬਈ ਆਪਣੀ ਮਨਿੰਦਰ ਨਾਲ ਪੜਾਉਂਦਾ, ਉਹ ਆਇਆ ਸੀ, ਉਹ ਸੱਦਿਆ ਸੀ ਅਸੀਂ ਵੀ ਉਸੇ ਸਕੂਲ 'ਚ ਉਹ ਪੜਾਉਂਦਾ।
ਅੱਛਾ,
ਉਹ ਮੁੰਡਾ ਕਹਿੰਦਾ ਵੀ ਮੈਨੂੰ ਤਾਂ, ਮੈਂ ਤਾਂ ਅੰਦਰ ਸੀ, ਕਹਿੰਦਾ ਜਦੋਂ ਮਨਿੰਦਰ ਆਈ ਹੈਗੀ, ਤੇ ਫਿਰ ਅਸੀਂ ਉਹਨੂੰ ਆਖਿਆ ਜਾ ਕੇ ਆ, ਉਹ ਉੱਥੇ ਵੀ ਜਾ ਆਇਆ ਬਈ, ਉੱਥੇ ਵੀ ਕੋਈ ਗੱਲਬਾਤ ਨਹੀਂ ਉਹ ਆਂਦਾ ਹੈਗੀ।
ਨਾ ਬਾਪੂ ਜੀ ਮੇਰੀ ਗੱਲ ਸੁਣੋ, ਤੁਸੀਂ ਆਪ ਸਿਆਣੇ ਹੋਗੇ, ਉਹ ਭਾਣਜਾ ਉਹਨਾਂ ਦਾ, ਉਹ ਆਪਾਂ ਨੂੰ ਸਾਰੀ ਗੱਲ ਕਿਉਂ ਦੱਸੂ? ਰਾਤ ਦਾ ਮੇਰਾ ਤਾਂ ਨਾ ਦਿਮਾਗ ਖਰਾਬ ਹੋਇਆ ਪਿਆਗਾ। ਇੱਕਦਮ ਤਾਂ ਆਪਾਂ ਉਹਦੇ ਤੇ ਯਕੀਨ ਕਰ ਲਿਆ ਵੀ ਹਾਂ ਮੰਨ ਲਈ ਆਪਾਂ ਉਹਦੀ ਗੱਲ ਵੀ ਉਹ ਆਪਾਂ ਨੂੰ ਸੱਚ ਕਹਿੰਦਾਗਾ। ਫਿਰ ਵੀ ਸੋਚ ਕੇ ਦੇਖੋ, ਭਾਣਜਾ ਤਾਂ ਉਹ ਉਹਦਾ ਹੀ ਰਹਿਣਾ।
ਬਈ ਸਾਰਾ ਕੁਝ ਛੱਡੋ, ਕਿਉਂ ਐਵੇਂ ਕਚੀਰਾ ਕੀਤਾ ਹੈ? ਤੇ ਜਿਵੇਂ ਸ਼ਨੀ ਕਹਿੰਦਾ ਐਵੇਂ ਜੁਕਰ ਕਰ ਲਾ ਬਾਈ, ਜਾ ਜਾ ਕੇ ਉਹ ਤੇ ਦਰਖਾਸਤ ਦੇ ਆ। ਜਦੋਂ ਧਮਕੀ ਦੇ ਕੇ ਗਿਆ ਸਬੂਤ ਹੀ ਆ, ਲੈ ਮੈਨੂੰ ਲੈ ਜਾ ਨਾਲ, ਮੈਂ ਕਹਿ ਦੂੰਗੀ ਵੀ ਧਮਕੀ ਦੇ ਕੇ ਗਿਆਗਾ।
ਕੰਮੋ, ਤੂੰ ਐ ਕਰ, ਬਾਪੂ ਨੂੰ ਚਾਹ ਦੀ ਘੁੱਟ ਬਣਾ ਦੇ, ਇਹਨੇ ਤੜਕੇ ਦਾ ਕੁਛ ਨਹੀਂ ਖਾਦਾ ਪੀਤਾ।
ਨਹੀਂ, ਮੈਂ ਨਹੀਂ, ਕੁਛ ਨਹੀਂ ਚਾਹ।
ਹੁਣ ਤੂੰ ਪੀ ਲਾ, ਹੁਣ ਰੋਟੀ ਪਾਣੀ ਛੱਡ ਕੇ ਕੀ ਹੋ ਜੂ, ਮੁੜ ਕੇ ਤੈਨੂੰ ਚੱਕੀ ਫਿਰਾਂਗੇ।
ਨਾ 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 ਨਾ, ਕੁਛ ਨਹੀਂ ਖਾਣਾ, ਕੁਛ ਨਹੀਂ ਮੇਰੇ ਲੰਘਦਾ ਯਾਰ। ਤੂੰ ਕਮਾਲ ਹੋ ਗਈ, ਤੁਹਾਨੂੰ ਰੋਟੀ ਦੀ ਕੀ ਹੈ, ਮੈਨੂੰ ਕੁੜੀ ਦਾ ਲੱਗਿਆ ਪਿਆ।
ਬਾਪੂ ਜੀ ਫਿਰ ਵੀ ਭੁੱਖੇ ਪੇਟ ਤਾਂ ਤੁਰਿਆ ਵੀ ਨਹੀਂ ਜਾਣਾ, ਰੋਟੀ ਤਾਂ ਖਾ ਲਓ ਥੋੜੀ ਜੀ।
ਖਾ ਲੂਗਾ, ਕੋਈ ਨਹੀਂ।
ਬਾਪੂ ਜੀ ਰੋਵੋ ਨਾ ਤੁਸੀਂ, ਤੁਸੀਂ ਹੌਸਲਾ ਹਾਰ ਗਏ ਤਾਂ ਫਿਰ ਸਾਡਾ ਕੀ ਬਣੂਗਾ?
ਫਿਰ ਤਾਂ ਸਾਰੇ ਰੋਣ ਲੱਗ ਜਾਂਦੇ ਬਾਈ ਜੇ ਰੋ ਕੇ ਹੱਲ ਹੋਊਗਾ। ਰੋ ਕੇ ਨਹੀਂ ਹੱਲ ਨਿਕਲਦੇ, ਇਹ ਤਾਂ ਆਪਾਂ ਨੂੰ ਇਹ ਮੁਸ਼ਕਲ ਦਾ ਸਾਹਮਣਾ ਕਰਨਾ ਪਊਗਾ। ਉਹਦਾ ਨਾਂ ਧਰ ਦਿਓ, ਆਪੇ ਹੀ ਦੇਖ ਲਿਓ, ਨਾਲੇ ਪਤਾ ਲੱਗੂਗਾ।
ਭੂਆ, ਨਾ ਧਰਨ ਵਾਲੀ ਕਿਹੜੀ ਗੱਲ ਆ, ਸ਼ੱਕ ਹੀ ਸਿੱਧਾ ਜਾਂਦਾ ਆ।
ਹਾਂ ਉਸ
5 ਦਿਨ ਨਹੀਂ ਹੋਏ ਆਪਣੇ ਘਰੇ ਆ ਕੇ ਗਏ ਨੂੰ, ਸਿੱਧਾ ਦਰਖਾਸਤ ਦਿੰਦੇ ਆ ਜਾ ਕੇ, ਸਾਰਾ ਹੱਲ ਹੋ ਜੂ।
ਮੇਰੀ ਗੱਲ ਸੁਣੋ, ਨਾਲੇ ਹੌਲੀ ਬੋਲਿਆ ਕਰੋ, ਕੰਧਾਂ ਤੇ ਵੀ ਕੰਨ ਹੁੰਦੇ ਆ, ਐਵੇਂ ਲੋਕ ਨਾ ਬਿਨਾਂ ਸੋਚੇ ਗੱਲਾਂ ਕਰਨ ਲੱਗ ਜਾਂਦੇ। ਹੌਲੀ ਬੋਲ।
ਗੱਲਾਂ ਤਾਂ ਲੋਕ ਕਰਨਗੇ, ਜਦੋਂ 4 ਦਿਨਾਂ ਨੂੰ ਹੋਰ ਪਤਾ ਲੱਗੂ ਉਦੋਂ ਨਾ ਕਰਨਗੇ ਵੀ ਉਹਦੇ ਦੀ ਗੌਰ ਨਹੀਂ ਕੀਤੀ ਇਹਨਾਂ ਨੇ।
ਓਹੋ, ਤੁਸੀਂ ਐਂ ਸੋਚੀ ਜਾਓ ਵੀ ਚਾਰ ਦਿਨਾਂ ਨੂੰ, ਚਾਰ ਦਿਨਾਂ ਨੂੰ ਬਾਬਾ ਭਲੀ ਕਰੂਗਾ, ਸਭ ਠੀਕ ਹੋ ਜੂ।
ਚੱਲ ਕੋਈ ਨਹੀਂ, ਤੁਸੀਂ ਆਪਦੀ ਰਾਏ ਬਣ ਗਈ ਤੁਹਾਡੀ ਤੇ ਜਾਓ, ਜੇ ਚਾਹ ਦੀ ਘੁੱਟ ਪੀਣੀ ਹੈ ਤਾਂ ਬਣਾ ਦੇਣਾ।
ਮੈਂ ਬਣਾਉਣੀ ਆ ਬਾਪੂ ਜੀ, ਆਏ ਨਾ ਜਾਏ।
ਨਹੀਂ, ਮੈਂ ਕੁਛ ਨਹੀਂ ਮਿਲਿਆ, ਚੱਲ ਆ, ਚੱਲ ਚੱਲ ਚੱਲ, ਰਿਪੋਰਟ ਕਰਾ ਕੇ ਆਉਂਦੇ ਪਹਿਲਾਂ।
ਚਾਹ ਦਾ ਕੱਪ ਪੀ ਜਾ ਬਾਈ।
ਭੂਆ, ਕੀ ਹੋ ਗਿਆ ਆਪਣੇ ਘਰ ਨੂੰ, ਕਿਹਦੀ ਨਜ਼ਰ ਲੱਗ ਗਈ? ਉਧਰੋਂ ਦੇਖ ਲੈ ਮੰਮੀ,
ਠੀਕ ਹੈ।
ਉਧਰੋਂ ਮਨਿੰਦਰ, ਮੈਨੂੰ ਤਾਂ ਕੁਛ ਨਹੀਂ ਸਮਝ ਆਉਂਦੀ ਕਿ ਕੀ ਹੋਈ ਜਾਂਦਾ ਗਾ।
ਉੱਤੇ ਕਹਿੰਦੇ ਹੁੰਦੇ ਆ ਨਾ ਕਿ ਜਿਹੜੀ ਕਿਸਮਤ ਹੈ, ਉੱਠ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ। ਆਪਣੇ ਤਾਂ ਨਾਲ ਹੀ ਆ ਗਈ ਮੁਸੀਬਤ। ਆਪਾਂ ਪਿੰਡ ਤਾਂ ਐ ਛੱਡ ਕੇ ਆਏ ਸੀ ਵੀ ਪਿੰਡ 'ਚ ਬਾਹਲੀਆਂ ਮੁਸੀਬਤਾਂ, ਤੇ ਉਹੀ ਕੁਛ ਇੱਥੇ ਹੋ ਗਿਆ ਆਪਣੇ ਨਾਲ।
ਆਹ ਦੇਖ ਲੈ, ਮੇਰੇ ਤੋਂ ਨਾ ਬਾਪੂ ਰੋਂਦਾ ਨਹੀਂ ਸੀ ਝੱਲਿਆ ਜਾਂਦਾ। ਕਹਿੰਦੇ ਜਿਹੜਾ ਧੀ ਦਾ ਬਾਪ ਹੁੰਦਾ ਨਾ, ਉਹ ਦਿਲ ਖੋਲ ਕੇ ਨਹੀਂ ਮੂਹਰੇ ਰੱਖਦਾ, ਅੰਦਰੋਂ ਅੰਦਰੀ ਟੁੱਟ ਜਾਂਦਾ ਹੈਗਾ। ਇੱਕ ਤਾਂ ਵਿਚਾਰੀ ਪਹਿਲੇ ਹੀ ਦੁੱਖਾਂ ਦੀ ਮਾਰੀ ਆ, ਹਰ ਪੁੱਤੋਂ ਹੋਰ ਬਾਪੂ ਸੋਚਦਾ ਹੋਊਗਾ ਵੀ ਧੀ ਜੰਮ ਕੇ ਨਾ ਗੁਨਾਹ ਹੀ ਕਰ ਲੈਂਦਾ ਬੰਦਾ।
ਇਹ ਤਾਂ ਸੱਚੀ ਸੋਚਦਾ ਹੋਊ ਤੇਰਾ ਪਿਓ ਤਾਂ ਵੀ ਸਾਡੇ ਘਰ ਤਾਂ ਨਾ ਹੀ ਹੋਣ ਧੀਆਂ, ਦੋ ਧੀਆਂ ਦੋਨਾਂ ਦਾ ਇਹੋ ਜਿਹਾ ਲਿਖਿਆ।
ਨਾ ਨਾ ਭੂਆ, ਤੂੰ ਵੀ ਲੱਗ ਗਈ ਬਸ ਉਵੇਂ ਬੋਲਣ। ਮੈਂ ਚਾਹ ਦੀ ਘੁੱਟ ਬਣਾਉਣੀ, ਨਾਲੇ ਮੇਰੀ ਗੱਲ ਸੁਣ, ਆ ਜਾ ਮੰਮੀ ਨੂੰ ਦੇਖਦੇ ਆਂਗੇ।
ਚੱਲ।
ਹੁਣ ਇਹ ਦੇਖ ਲੈ, ਬਾਪੂ ਨੇ ਵੀ ਨਹੀਂ ਮੰਨਿਆ ਹੈਗਾ ਵੀ ਰੋਟੀ ਦੀ ਬੁਰਕੀ ਤਾਂ ਤੂੰ ਖਾ ਜਾ। ਪਤਾ ਨਹੀਂ ਹੁਣ ਕਦੋਂ ਵੜਨਗੇ ਘਰੇ ਆ ਕੇ।
ਹਾਂ, ਆਹ ਦਾਰੂ ਚ ਨਸ਼ਾ ਤਾਂ ਭਾਈ ਪੂਰਾ ਹੈ।
ਹੂੰ।
ਮੈਂ ਨਾ ਪਹਿਲਾਂ ਕੀ ਕਰਦਾ ਹੁੰਦਾ ਸੀ, ਪਹਿਲਾਂ ਜੜੀਆਂ ਬੂਟੀਆਂ ਨਹੀਂ ਸੀ ਪਾਉਂਦਾ, ਹੁਣ ਮਸਾਲੇ ਪੂਰੇ ਪਾਈਦੇ ਆ, ਫਿਰ ਵਧੀਆ ਨਿਕਲਦੀ ਆ ਦਾਰੂ ਬਾਈ।
ਅੱਛਾ। ਹੂੰ। ਹੂੰ।
ਹੂੰ।
ਕਿੱਕਰ ਸਿਆਂ।
ਹੂੰ।
ਯਾਰ, ਅੰਦਰੋਂ ਨਾ ਆਵਾਜ਼ ਹੀ ਨਹੀਂ ਆਉਂਦੀ, ਮੈਨੂੰ ਲੱਗਦਾ ਉਹੀ ਨਾ ਕਿਤੇ ਸੁਰਗ ਸੁਧਾਰ ਗਈ ਹੋਵੇ।
ਓਏ, ਮਨਿੰਦਰ ਬਾਰੇ ਐ ਨਾ ਬੋਲੀ।
ਓ ਯਾਰ, ਮੈਂ ਕਹਿੰਦਾ ਜਾ ਕੇ ਮਾੜਾ ਜਿਹਾ ਦੇਖ ਲਾ ਉਹੀ ਕਿਤੇ।
ਐਂ ਕਰਦਾ, ਚੱਲ ਦਾਰੂ ਨਹੀਂ, ਪਾਣੀ ਲੈ ਕੇ ਜਾਣਾ ਉਹਦੇ ਵਾਸਤੇ।
ਲੈ ਜਾ, ਪਾਣੀ ਲੈ ਜਾ।
ਹੂੰ।
ਆ ਜੱਗ ਜਿਹਾ ਟੇਢਾ ਹੋਇਆ ਪਿਆ ਹੈਗਾ, ਇਹਦੇ ਚ ਵੀ ਘੁੱਟ ਪਿਆ ਦੇ।
ਹੈਗਾ ਇਸ 'ਚ। ਨਾ ਉੱਠਿਆ ਹੀ ਨਹੀਂ ਜਾਂਦਾ ਓਏ ਸੱਚੀ। ਕਿੰਨਾ ਕੁ ਬਚ ਗਿਆ ਪਾਣੀ?
ਓਏ, ਇੰਨਾ ਤਾਂ ਬਹੁਤ ਆ।
ਆ ਅੜਕਾ ਪੈ ਗਿਆ। ਲੈ ਵੇ, ਆ ਤੂੰ ਪੀ ਲਈ। ਓ ਯਾਰ, ਮੇਰੀ ਗੱਲ ਸੁਣ।
ਇਹਦੇ ਚ ਕੀ ਰਹਿ ਗਿਆ?
ਇਹਨੂੰ ਐਂ ਦੱਸ ਵੀ ਚੁੱਪ ਜੀ ਆ ਉਹ। ਚੱਲ ਕੋਈ ਨਹੀਂ, ਮੈਂ ਜਾ ਕੇ ਦੇਖਦਾ।
ਦੇਖ ਦੇਖ। ਓਏ, ਹੋ ਜਾ ਖੜਾ।
ਹਟ ਜਾ।
ਮੈਂ ਤਾਂ ਖੜ ਜੂਗਾ ਤੇਰੇ ਪਹਿਲਾਂ।
ਆ ਪਹਿਲੇ ਤੋੜਦੀ ਆ, ਅਸਰ ਤਾਂ ਦਿਖਾਊਗੀ ਇਹ।
ਆਈ ਸ਼ਾਬਾ। ਓਏ, ਗਾਣਾ ਘੁੱਟ ਮਾਰੀ ਜਾ ਕੇ ਕਿਤੇ ਬਾਲ ਭੰਨ ਦੇ ਹੈਂ।
ਏ, ਬਸ। ਚੁੱਪ ਚੁੱਪ, ਰੌਲਾ ਨਹੀਂ ਪਾਉਣਾ, ਠੀਕ ਹੈ?
ਨਹੀਂ ਪਾਉ।
ਬੋਲਣਾ ਨਹੀਂ ਹੈਗਾ, ਬਸ ਹੌਲੀ ਦੇ। ਮਨਿੰਦਰ, ਮੇਰੀ ਜਾਨ ਮਨਿੰਦਰ, ਉਹ ਕਿੱਥੇ ਆ? ਹੈਂ ਮਨਿੰਦਰ? ਓ ਬਚਾ ਲੈ, ਬਚਾ ਲੈ, ਓ ਓਏ ਨਾ, ਜਾ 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 ਜਾ।
ਕੀ ਹੋ ਗਿਆ?
ਮੇਰੇ ਨੇੜੇ ਨਾਲ ਮੈਂ ਦੱਸਤਾ, ਮੈਂ ਵੱਢ ਦੂੰ ਚਾਹ ਦੋਨਾਂ ਨੂੰ।
ਪਾਣੀ, ਪਾਣੀ, ਪਾਣੀ,
ਭਾਈ, ਕੀ ਕਰ?
ਨਹੀਂ, ਪਾਣੀ ਪਾਣੀ
ਪਾਣੀ, ਪਾਣੀ, ਪਾਣੀ,
ਪਾਣੀ ਪੀ।
ਨਹੀਂ ਪੀਣਾ।
ਓਏ, ਚੱਲ ਸੱਟ ਵੱਜੀ।
ਪਾਣੀ ਪੀ, ਪਾਣੀ ਪੀ। ਇੱਧਰ ਆ, ਇੱਧਰ ਆ, ਇੱਧਰ ਆ, ਮੈਨੂੰ ਬਚਾ, ਇੱਧਰ ਆ, ਇੱਧਰ ਆ। ਲੈ ਮੇਰੀ ਗੱਲ ਸੁਣ, ਤੂੰ ਇੱਕ ਵਾਰੀ ਥੱਲੇ ਰੱਖ ਦੇ, ਥੱਲੇ ਰੱਖ ਦੇ। ਲੈ, ਮੇਰੀ ਗੱਲ ਸੁਣ ਲੈ।
ਨਹੀਂ, ਇਹ ਥੱਲੇ ਨਹੀਂ, ਇਹ ਤਾਂ ਤੇਰੇ ਸਿਰ ਚ ਵੱਜੂ, ਤੇਰੇ ਸਿਰ ਦੇ ਦੋ ਫਾੜੇ ਨਾ ਕੀਤੇ ਮੈਨੂੰ ਤੇਰੇ ਮਨਿੰਦਰ ਕਿਹੜਾ।
ਮੈਂ ਹਾਂ, ਇੱਧਰ ਆ ਸਾਲਾ, ਮੇਰੇ ਕੋਲੇ ਆ ਜਾ। ਮੇਰੀ ਗੱਲ ਸੁਣ ਇੱਕ ਵਾਰ।
ਦੋਨੇ ਨੇ ਪਾਸੇ ਹੋ ਜਾ।
ਇਹ ਪਾਸੇ ਆ, ਚਲੋ ਮੇਰੀ ਗੱਲ, ਪਾਣੀ ਪੀ ਲੈ।
ਹਾਂ।
ਮੈਂ ਆ ਇੱਥੇ ਰੱਖ ਲੈ, ਇਹ ਆ ਆ ਆ ਇੱਥੇ ਰੱਖ ਲੈ।
ਨਹੀਂ,
ਲੈ ਆ ਵੀ ਛੱਡ ਗਿਆ।
ਨਹੀਂ ਪੀਣਾ ਪਾਣੀ।
ਹੁਣ ਓਏ ਇਹਨੂੰ ਯਾਰ ਕਹੀਂ ਲੈ ਜਾ ਪਾਸ।
ਓਏ, ਇਹਨੂੰ ਛਡਾਓ। ਓਏ ਆ
ਇਹਨੂੰ ਚੱਕ ਓਏ, ਚੱਕ ਕੁਰਸੀ ਲੈ ਕੇ। ਇੱਧਰ ਕਿੱਧਰ ਇਹਨੂੰ ਮਨਾ ਕਰ। ਹਾਏ ਓਏ,
ਛੱਡ ਦੇ, ਛੱਡ ਦੇ।
ਉਹ ਬਟਾ ਭਾਈ।
ਓਏ ਬੰਨ ਓਏ, ਤਾਰ ਲਿਆ ਮੈਂ ਤਾਂ ਨਹੀਂ।
ਇੱਥੇ ਬੰਨ। ਹਾਂ, ਹੁਣ ਨਿਕਲ ਕੇ ਦਿਖਾ। ਹਾਏ ਹਾਏ ਓਏ, ਹਾਂ, ਇੱਧਰ।
ਇਹਦੇ ਮੂੰਹ ਤੇ ਦੇ ਚੁੰਨੀ।
ਹਟ ਜਾ।
ਲੋਕੋ, ਬਚਾ ਲਓ ਮੈਨੂੰ।
ਹਾਂ ਹਾਂ, ਚੁੱਪ ਕਰ। ਓਏ ਓਏ, ਮੇਰੇ ਤਾਂ, ਹਾਏ ਓਏ, ਹਾਏ ਓਏ, ਹਾਏ।
ਇੰਨੀ ਜਾਨ ਇਹਦੇ ਚ।
ਓਏ, ਭਲਵਾਨਾਂ ਤੋਂ ਭਾਰੀ ਆ ਹੱਥ ਦੇ। ਓਏ ਹਾਏ, ਕੀ ਕਰੀਏ? ਓ ਬਹਿ ਜਾ ਟਿਕ ਕੇ।
ਬੈਂਦੀ ਨਹੀਂ, ਮਾਰ ਕੰਨ ਤੇ ਰੱਖ ਕੇ ਤੇ।
ਹਾਏ, ਮੇਰੀ ਗੱਲ ਸੁਣ ਓਏ।
ਹਾਂ।
ਯਾਰ ਓਏ, ਚੁੱਪ ਕਰ ਜਾਣਾ, ਚੁੱਪ ਕਰ। ਓਏ ਭੇਜੇ, ਓ ਭੇਜੇ ਓਏ।
ਹਾਂ।
ਆ ਕੱਪੜਾ ਕੁਪੜਾ ਤੇ ਤਾਰਾਂ ਨੇ ਕੁਛ ਨਹੀਂ ਕਰਨਾ, ਤੂੰ ਸੰਗਲ ਲੈ ਕੇ ਆ ਇਹਨੂੰ ਸੰਗਲ।
ਓ ਬਾਈ, ਮੇਰੀ ਗੱਲ ਸੁਣ।
ਹਾਂ।
ਆ ਛੇਤੀ ਛੇਤੀ ਇਹਨੂੰ ਮਨਾ, ਜੇ ਵਿਆਹ ਕਰਵਾਉਣਾ ਤਾਂ ਤਾਂ ਕਰਵਾ ਲਾ, ਨਹੀਂ ਇੱਥੋਂ ਪਾਸੇ ਕਰ ਲਾ, ਇੱਥੇ ਫਸ ਜਾਂਗੇ, ਫਸ ਜਾਂਗੇ, ਚੁੱਪ ਕਰਕੇ।
ਓਏ ਹੋਏ, ਕੰਮ ਕਿਉਂ ਨਹੀਂ ਕਰਦੀ? ਚੁੱਪ ਕਿਉਂ ਨਹੀਂ ਕਰਦੀ? ਸਾਲੇ ਵਿਆਹ ਕਿਵੇਂ ਕਰਾਵਾਂ ਹੁਣ? ਗੱਲ ਤਾਂ ਠੰਡੀ ਪੈ ਜਾਣ ਦੇ। ਹਾਏ।
ਓਏ ਜੇ ਗੱਲ ਨਾ ਠੰਡੀ ਪਈ ਤੇ ਇੱਥੇ ਆਪਾਂ ਨੂੰ ਸਿਆਪਾ ਪੈ ਜਾਣਾ ਯਾਰ।
ਓ ਯਾਰ, ਮੇਰੀ ਗੱਲ ਸੁਣ, ਇਹਨਾਂ ਦਾ ਪੈਰ ਬੰਨਣਾ ਇਹ ਜਿਹੜੇ ਬਾਹਲੀ ਉਹ ਕਰਦੀ ਨਾ। ਹੁਣ ਕਰ, ਹੁਣ ਬੋਲ ਕੇ ਦਿਖਾ, ਹੁਣ ਬੋਲ, ਹੁਣ ਬੋਲ। ਇਧਰ ਪੈਰ ਬੰਨ ਇਹਦਾ ਤੇ ਰੱਖਦੀ ਆ। ਹਾਂ, ਬਸ ਹੁਣ ਤੂੰ ਉਹ ਕਰਕੇ ਦਿਖਾ, ਕੀ ਕਰੇਂਗੀ? ਹਾਂ ਹਾਂ। ਹੋ ਗਈ ਬੇਹੋਸ਼। ਚਲੋ ਸਾਲਾ ਦੌਰਾ ਪੈਣ ਵਾਲਾ ਹੋ ਗਿਆ ਮੈਨੂੰ। ਹੈਂ।
ਬਾਈ, ਸਹੀ ਗੱਲ ਆ ਤੇਰੀ।
ਹਾਏ ਓਏ,
ਸੰਗਲ ਸੁੰਗਲ ਦਾ ਪ੍ਰਬੰਧ ਕਰ ਗਏ।
ਪੀਤੀ ਲੈ ਗਈ ਮੇਰੀ। ਉਹ ਹੈ ਨਹੀਂ ਓਏ, ਇਹ ਤਾਂ ਮਰੂਗੀ ਹੈ। ਚੱਲ।
ਓਏ ਆਪਣੀ ਤਾਂ ਬੋਤਲ ਬੋਤਲ ਪੀਤੀ, ਮੈਨੂੰ ਲੱਗਦਾ ਇਹਦੀਆਂ ਦੋ ਬੋਤਲਾਂ ਪੀਤੀਆਂ, ਇੰਨਾ ਜ਼ੋਰ ਆ ਗਿਆ ਯਾਰ।
ਹਾਏ ਓਏ, ਚੱਲ ਯਾਰ। ਉਹ ਗਲਾਸ ਚੱਕ ਕੇ ਤੇ ਕਿੱਧਰ ਗਿਆ ਓਏ? ਮੇਰਾ ਗਲਾਸ ਮਾਰੇ ਚਲਾ ਕੇ। ਇਹਨੂੰ ਮਾਰਨ ਤੇ ਭੁੱਖੀ ਯਾਰ, ਮੈਨੂੰ ਐਸੇ ਪਾਣੀ ਪਿਆ।
ਕੀ ਲੋੜ ਆ ਪਾਣੀ ਦੀ ਯਾਰ?
ਤੂੰ ਆਏ ਬਾਹਰ ਆ ਜਾ।
ਚੱਲ।
ਹੈ ਨਹੀਂ ਲੈ ਕੇ। ਹਾਂ ਹਾਂ, ਨਹੀਂ ਓਏ, ਬਹੁਤ ਭੈੜੀ ਹੈ ਇਹ ਬਾਈ, ਬਹੁਤ ਭੈੜੀ ਹੈ।
ਨਹੀਂ, ਐਵੇਂ ਐਵੇਂ ਤੈਨੂੰ ਛੱਡਣ ਵਾਲੇ ਨਹੀਂ ਮੈਨੂੰ ਕੁਛ।
ਹਾਂ
ਤੈਨੂੰ ਮੈਂ ਕੀ ਕਿਹਾ ਸੀਗਾ?
ਹੈ ਓਏ।
ਦੰਦੀ ਵੜਦੀ ਹੁੰਦੀ ਆ, ਤੈਨੂੰ ਖੋਲਣ ਦੀ ਕੀ ਲੋੜ ਪੈ ਗਈ ਸੀ?
ਓ ਯਾਰ, ਮੈਂ ਕਿੱਥੋਂ ਖੋਲਿਆ ਉਹਨੂੰ? ਇੱਥੇ ਲੋਟ ਹੋ ਕੇ ਬੈਠ ਪਿੱਛੇ।
ਓਏ ਸ਼ੁਕਰ ਆ ਬਾਹਰ ਬੰਦੇ ਫਿਰਦੇ ਸੀਗੇ ਯਾਰ, ਬਾਹਰ ਨਹੀਂ ਆਵਾਜ਼ ਗਈ, ਬਚ ਗਏ ਆਪਾਂ।
ਹਾਂ। ਹਾਏ ਓਏ, ਹੈ ਓਏ, ਤੇ ਜ਼ੋਰ ਕਿੰਨਾ ਹੋਏ ਇਹਦੇ ਚ ਹੈ। ਮੇਰਾ ਪੈਗ ਹੀ ਡਲਾਤਾ।
ਮੇਰੀ ਤਾਂ ਸਾਰੀ ਪੀਤੀ ਲੈ ਗਈ ਜਦੋਂ ਅੰਦਰੋਂ ਆਵਾਜ਼ਾਂ ਆਈਆਂ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ।
ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਜੇ ਕਿਤੇ ਮਾੜੀ ਜਿਹੀ ਖੁੱਲ ਜਾਂਦੀ ਨਾ, ਇਹ ਮੈਨੂੰ ਮਾਰ ਦਿੰਦੀ ਇਹ। ਐਡਾ ਇਹਦੇ ਚ ਜ਼ੋਰ ਆ ਯਾਰ। ਉਹ ਗੱਲ ਸਹੀ ਹੈ, ਕਹਿੰਦੇ ਜਦੋਂ ਕਿਤੇ ਤੀਵੀਂ ਭਾਰੀ ਹੋ ਜਾਂਦੀ ਹੈ ਨਾ ਕਿਸੇ ਤੇ, ਜੇ ਬਾਗੀ ਹੋ ਜਾਂਦੀ ਹੈ, ਕਿਸੇ ਤੋਂ ਬਦਲਾ ਲੈਣਾ ਹੋਵੇ, ਉਹਦੇ ਚ 100 ਬੰਦੇ ਜਿੰਨੀ ਤਾਕਤ ਆ ਜਾਂਦੀ ਹੈ।
ਉਹ ਇਹਨੂੰ ਬੰਨ ਕੇ ਰੱਖ, 4 ਦਿਨ ਜਦੋਂ ਰੋਟੀ ਨਾ ਖਵਾਈ ਨਾ, ਆਪੇ ਦੀ ਜਾਨ ਟੁੱਟ ਜੂਗੀ। ਮੁੜ ਕੇ ਉਦੋਂ ਬਾਅਦ ਜੋ ਕੁਛ ਮਰਜ਼ੀ ਪੈਗ ਪੁੱਗ ਪਿਆਈ ਜਾਇਆ ਕਰ।
ਹਾਂ ਬਸ ਹੁਣ ਹੀ ਕਰਦਾ। ਮੇਰੀ ਗੱਲ ਸੁਣ, ਤੂੰ ਨਾ ਐਂ ਕਰ, ਇਹ ਪਹਿਲਾਂ ਮੈਨੂੰ ਪਾਣੀ ਪੀਣ ਦੇ।
ਹੂੰ।
ਤੂੰ ਮਾੜਾ ਜਿਹਾ ਘਰੇ ਗੇੜਾ ਮਾਰਿਆ, ਠੀਕ ਹੈ? ਆਪਦੇ ਘਰੇ ਤੂੰ ਗੇੜਾ ਮਾਰਿਆ, ਥੋੜੇ ਟਾਈਮ ਬਾਅਦ ਫਿਰ ਮੈਂ ਬੈਠਦਾ ਇੱਥੇ, ਫਿਰ ਮੈਂ ਗੇੜਾ ਮਾਰ ਕੇ ਆਉਂਗਾ, ਤੂੰ ਇੱਥੇ ਬੈਠੀ। ਹੂੰ ਨਾਲ ਤਾਂ ਪਤਾ ਕੀ, ਉਹ ਸਾਲਿਆ ਫਸ ਜਾਂਗੇ ਆਪਾਂ ਜੇ ਘਰੇ ਨਾ ਗਏ ਤਾਂ।
ਘਰੇ ਤਾਂ ਗੇੜਾ ਮਾਰੂੰਗਾ।
ਘਰੇ ਜਾਣਾ ਜ਼ਰੂਰੀ ਹੈ।
ਤੇ ਇਹਦੇ ਘਰ ਦੇ ਵੀ ਲੱਭਦੇ ਫਿਰਦੇ ਹੋਣਗੇ, ਜੇ ਪੁਲਿਸ ਨੂੰ ਪਤਾ ਲੱਗ ਗਿਆ ਫੇਰ ਸਭ ਤੋਂ ਪਹਿਲਾਂ ਤੇਰੇ ਤੇ ਸ਼ੱਕ ਜਾਊਗਾ।
ਉਹ ਤਾਂ ਹੀ ਤਾਂ ਕਹੀ ਹੈ ਨਾ, ਤੇ ਤਾਂ ਹੀ ਤਾਂ ਮੈਂ, ਉਹ ਯਾਰ ਮੈਂ ਤਾਂ ਹੀ ਤਾਂ ਕਹਿੰਦਾ ਮੈਂ ਵੀ ਘਰੇ ਜਾ ਕੇ ਆਉਣਾ। ਤੂੰ 10 ਮਿੰਟ ਘਰੇ ਜਾਇਆ, ਘਰੇ ਜਾ ਕੇ ਫੇਰ ਮੈਂ ਇੱਥੇ ਬੈਠਾ ਉਹਨਾਂ ਟਾਈਮ, ਉਦੋਂ ਬਾਅਦ ਚ ਫਿਰ ਮੈਂ ਜਾਊਂਗਾ। ਤੇ ਤੂੰ ਆ ਕੇ ਜਾ।
ਚਲ ਠੀਕ, ਧਿਆਨ ਰੱਖੀ ਆਪਦਾ, ਹੁਣ ਨਾਲੇ ਉਹਦੇ ਨੇੜੇ ਨਾ ਜਾ ਵੜੀ।
ਤੇ ਆਣੇ ਮੈਂ ਕੁੰਡਾ ਲਾਤਾ ਬਾਹਰੋਂ, ਹੁਣ ਕੀ ਹੈ, ਤੂੰ ਭੱਜ ਤਾਂ ਸਕਦੀ ਨਹੀਂ ਹੁਣ।
ਆ ਬਾਈ ਬਣਿਆ, ਨੇੜੇ ਨਹੀਂ ਜਾਣਾ ਜਿੰਨਾ ਚਿਰ ਮੈਂ ਨਹੀਂ ਆਉਂਦਾ।
ਉਹ ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ, ਬਸ ਬੈਠਾ, ਬਸ ਬਸ ਬੈਠਾ ਇੱਥੇ ਮੈਂ।
ਧਿਆਨ ਰੱਖੀ ਆਪਦਾ।
ਅੰਦਰ ਕੁਰੇ। ਹੂੰ ਕੋਈ ਗੱਲ ਨਹੀਂ, ਦੇਖੂੰਗਾ ਤੈਨੂੰ। ਹੁਣ ਤਾਂ ਜਾੜ ਥੱਲੇ ਆ ਗਈਆਂ ਤੂੰ, ਹੁਣ ਤਾਂ ਚਾਹੇ ਕੁਛ ਵੀ ਹੋ ਜਾਵੇ, ਹੁਣ ਨਹੀਂ ਜਾਣ ਦਿੰਦਾ ਇੱਥੋਂ, ਹੁਣ ਨਹੀਂ ਜਾਣ ਦਿੰਦਾ।
ਹੁਣ ਤੁਹਾਨੂੰ ਲਿਆਦਾ ਰੋਟੀ ਕਿ ਨਾ? ਦੇਖੀ ਨਾ ਬਾਪੂ ਕੁਛ ਖਾਂਦਾ, ਨਾ ਤੁਸੀਂ ਕੁਛ ਖਾਂਦੇ ਹੋ, ਨਾ ਕੁਛ ਬੋਲਦੇ ਹੋਗੇ। ਦੱਸ ਤਾਂ ਦੋ ਉੱਥੇ ਕੀ ਕਹਿੰਦੇ?
ਕੰਮੋਂ ਨਹੀਂ ਮਨ ਕਰਦਾ ਰੋਟੀ ਨੂੰ। ਉੱਥੇ ਰਿਪੋਰਟ ਉਹਨਾਂ ਨੇ ਲਿਖ ਲਈ ਹੈਗੀ, ਦਰਖਾਸਤ ਦਿੱਤੀ ਹੈਗੀ, ਰਾਹ ਕਿਸੇ ਨਹੀਂ ਪਈ ਗੱਲ ਹਲੇ।
ਕਿਉਂ ਰਾਹ ਕਾਹਤੋਂ ਨਹੀਂ ਪਈ? ਤੁਸੀਂ ਤਾਂ ਕਹਿੰਦੇ ਸੀ ਕਿ ਸਾਰਾ ਹੱਲ ਹੋ ਜਾਊਗਾ ਜਾ ਕੇ, ਵੀ ਜਦੋਂ ਉੱਥੇ ਰਿਪੋਰਟ ਲਿਖਾਵਾਂਗੇ ਨਾਲ ਤੁਰਨਗੇ ਤੁਹਾਡੇ।
ਯਾਰ ਉਹ ਤਾਂ ਕਹਿੰਦੇ ਸਬੂਤ ਲੈ ਕੇ ਆਓ, ਸਬੂਤ। ਹੁਣ ਜਦੋਂ ਇੱਥੇ ਤੁਹਾਡੇ ਕੋਲੇ ਕਿੱਕਰ ਸਿੰਘ ਆਇਆ ਸੀਗਾ, ਹੁਣ ਸੋਨੂੰ ਥਾਣੇ ਲਿਆ ਕੇ ਖੜਾ ਦਗੇ ਵੀ ਹਾਂ ਸੋਨੂੰ ਕਹਿ ਕੇ ਗਿਆ ਸੀ ਨਹੀਂ 4 ਦਿਨਾਂ ਨੂੰ ਕੁੜੀ ਲੈ।
ਲੈ ਫਿਰ ਕੁੜੀ ਖਾਤਰ ਤਾਂ ਜਾਵਾਂਗੀ, ਭੂਆ ਨੂੰ ਲੈ ਜਾਂਦੇ ਨਾਲ।
ਇੱਜ਼ਤਦਾਰ ਘਰਾਂ ਦੀਆਂ ਬੁੜੀਆਂ ਥਾਣਿਆਂ 'ਚ ਨਹੀਂ ਜਾਂਦੀਆਂ ਹੁੰਦੀਆਂ। ਕਿਉਂ ਕਮਲ ਪੁਣੇ ਕਰੀ ਜਾਂਦੀ ਹੈਗੀ
ਲੈ ਹਕੇ ਇੱਜ਼ਤਦਾਰ, ਮੇਰੀ ਗੱਲ ਸੁਣ ਲਓ, ਇੱਥੇ ਕੁੜੀ ਗਵਾਚੀ ਹੋਈ ਹੈਗੀ, ਨਾ ਨੀ ਥੇ ਨੀ ਪਤਾ ਨਹੀਂ ਲੱਗਦਾ ਪਿਆ ਵੀ ਕਿੱਧਰ ਭੱਗ ਗਈ। ਇੱਥੇ ਹੁਣ ਕੀ ਕਰੀ ਜਾਵਾਂਗੇ? ਉਦੋਂ ਤਾਂ ਚੰਗਾ ਆਪਾਂ ਥਾਣੇ 'ਚ ਹੀ ਵਗ ਜੀਏ ਨਾ।
ਤੂੰ? ਕੋਈ ਗੱਲ ਨਹੀਂ, ਕਰੀ ਜਾਂਦੇ ਆ ਮੈਂ ਤੇ ਬਾਪੂ ਹੱਲ, ਠੀਕ ਹੈ ਨਾ? ਇੱਕ ਤਾਂ ਤੂੰ ਮੰਮੀ ਦਾ ਧਿਆਨ ਰੱਖੀ, ਇੱਕ ਬਾਪੂ ਵੀ ਨਾ ਹੁਣ ਤੈਨੂੰ ਪਤਾ ਹੀ ਆ ਦਿਲ ਤੇ ਬਾਹਲੀ ਗੱਲ ਲਾਈ ਬੈਠਾ, ਉਹਦਾ ਧਿਆਨ ਰੱਖ, ਉਹਨੂੰ ਰੋਟੀ ਪਾਣੀ ਖਵਾ।
ਖਾਧੀ ਨਹੀਂ ਹੈਗੀ, ਮੈਂ ਤਾਂ ਲੈ ਕੇ ਗਈ ਸੀ, ਮੋੜਤੀ ਰੋਟੀ। ਭਾਈ ਕਹਿੰਦਾ ਮੇਰਾ ਤਾਂ ਜੀ ਨਹੀਂ ਕਰਦਾ ਹੈਗਾ ਗਾ। ਹੁਣ ਭੂਆ ਹੀ ਖਵਾ ਸਕਦੀ ਹੈ ਰੋਟੀ।
ਜੀ ਕਰੇ ਵੀ ਕਿਵੇਂ, ਜਵਾਨ ਧੀ ਦਾ ਨਹੀਂ ਪਤਾ ਲੱਗਦਾ, 2 ਦਿਨ ਹੋ ਗਏ ਵੀ ਕਿੱਥੇ ਆ ਕਿੱਥੇ ਨਹੀਂ।
ਮੈਨੂੰ ਇਹ ਤਾਂ ਦੱਸ ਦੋ, ਥਾਣੇ ਵਾਲੇ ਕਹਿੰਦੇ ਕੀ ਆ?
ਥਾਣੇ ਵਾਲਿਆਂ ਨੇ ਕਹਿਣਾ ਕੀ ਆ, ਹਾਲੇ ਗੱਲ ਰਾਹ ਹੀ ਨਹੀਂ ਪਈ। ਉਹ ਕਹਿੰਦੇ ਪਤਾ ਲੱਗ ਗਿਆ ਤਾਂ ਦੱਸ ਦਿਆਂਗੇ।
ਪਤਾ ਲੱਗ ਗਿਆ ਤਾਂ ਦੱਸ ਦਾਂਗੇ।
ਹੋਰ ਕਹਿੰਦੇ ਕਰਦੇ ਆ ਕੋਈ ਨਾ ਪੜਤਾਲ ਭਾਈ।
ਲੈ ਕਿ ਆਮ ਜਨਤਾ ਦਾ ਤਾਂ ਵਿਸ਼ਵਾਸ ਤੁਹਾਡੇ ਤੇ ਹੁੰਦਾ, ਪਤਾ ਲੱਗ ਗਿਆ ਸਾਡੇ ਉੱਠ ਕੇ ਨਾਲ ਤੁਰੋ ਕੇ ਲੱਭੋ ਸਾਡੀ ਕੁੜੀ ਨੂੰ।
ਉਹ
ਘਰੇ ਹੀ ਰੌਲਾ ਪਾਈ ਗਏ ਤੁਸੀਂ ਵੀ।
ਮੈਂ ਕਹਿੰਦਾ ਮੈਂ ਤੈਨੂੰ ਲੈ ਜਾਂਦਾ ਥਾਣੇ 'ਚ ਨਾਲ, ਤੂੰ ਵਧੀਆ ਕਹਿ ਦਿੰਦੀ ਵੀ ਆ ਜਾ ਭਾਈ ਉੱਠ ਕੇ ਮੇਰੇ ਨਾਲ ਤੋਰ, ਆਪਾਂ ਭਾਲ ਕੇ ਲਿਆਉਣੇ ਆਗੇ।
ਲੈ, ਹਰ ਗੱਲ ਨੂੰ ਪੁੱਠੀ ਕਿਉਂ ਲੈ ਕੇ ਜਾਂਦੇ ਹੋਗੇ? ਨਾ ਮੈਂ ਕਦੋਂ ਕਿਹਾਗਾ? ਮੈਂ ਤਾਂ ਇਹੀ ਕਿਹਾ ਵੀ ਜੇ ਲੋੜ ਆਗੀ ਅਸੀਂ ਜਾ ਸਕਦੇ ਹਾਂ, ਅਸੀਂ ਕਹਿ ਸਕਦੇ ਹਾਂ ਵੀ ਘਰੇ ਆ ਕੇ ਧਮਕਾ ਕੇ ਗਿਆਗਾ ਭਾਈ ਸਾਨੂੰ। ਹੁਣ ਅਸੀਂ ਵੀ ਜਿਉਂਦੀਆਂ ਜਾਗਦੀਆਂ ਆਈਆਂ, ਮਰੀਆਂ ਥੋੜ੍ਹਾ, ਬੋਲ ਤਾਂ ਸਕਦੀਆਂ ਹੀ ਅਸੀਂ।
ਉਹ ਮੈਨੂੰ ਪਤਾ ਹੈ। ਅਗਲਾ ਕਹਿੰਦਾ ਸਾਨੂੰ ਨਾ ਸਾਡੀ ਡਿਊਟੀ ਸਿਖਾਓ, ਅਸੀਂ ਆਪਦੇ ਹਿਸਾਬ ਨਾਲ ਕਰਾਂਗੇ ਜੋ ਵੀ ਕਰਨਾ, ਕਾਰਵਾਈ ਕਰਨੀ ਹੈ, ਠੀਕ ਹੈ ਨਾ, ਟਾਈਮ ਨਾਲ ਹੀ ਹੋਊਗੀ ਉਹ।
ਉਹਨਾਂ ਦੇ ਤਾਂ ਨਾ ਚੜੇ ਮਹੀਨੇ ਤਨਖਾਹਾਂ ਜੇਬ 'ਚ ਪੈ ਜਾਂਦੀਆਂ, ਉਹਨਾਂ ਨੂੰ ਕੀ ਪਤਾਗਾ ਵੀ ਜਵਾਨ ਧੀ ਦਾ ਕੀ ਦੁੱਖ ਹੁੰਦਾ। ਜਿਹਦੇ ਘਰੋਂ ਧੀ ਗੁੰਮ ਹੋਵੇ ਨਾ, ਉਹਦੇ ਪਾਣੀ ਦੀ ਘੁੱਟ ਨਹੀਂ ਲੰਘਦੀ ਹੁੰਦੀ। ਉਹਨੂੰ ਕਹ ਸਾਡੇ ਘਰ ਦੇ ਹਾਲਾਤ ਦੇਖੋ ਕੀ ਬਣੇ ਪਏ ਆ, ਜਿਵੇਂ ਕੋਈ ਮਰਿਆ ਹੁੰਦਾ ਕਿ ਸਾਡੇ ਐ ਸੋਗ ਪਿਆ ਪਿਆਗਾ।
ਉਹ ਜਦੋਂ ਅਗਲੇ ਨੇ ਕਹਿ ਦਿੱਤਾ ਵੀ ਕੋਈ ਗੱਲ ਨਹੀਂ ਲੱਭ ਦਾਂਗੇ, ਹੁਣ ਉਹਨਾਂ ਨੂੰ ਐ ਕਿਵੇਂ ਕਹਿ ਦਿੰਦੇ ਵੀ ਸਾਡੇ ਨਾਲ ਤੁਰੋ ਬਈ, ਆਪਾਂ ਗਲੀਆਂ 'ਚ ਗੇੜੇ ਦਿੰਦੇ ਆਗੇ।
ਮੈਂ ਕਿਹਾ ਸੀ ਨਾ ਫਿਰ ਤੁਹਾਨੂੰ, ਕਿਹਾ ਸੀ ਨਾ, ਤੁਸੀਂ ਤਾਂ ਕਹਿੰਦੇ ਨਹੀਂ ਥਾਣੇ ਜਾ ਕੇ ਹੱਲ ਹੋ ਜੂ। ਹੁਣ ਹੋ ਗਿਆ?
ਫਿਰ ਮੇਰੀ ਗੱਲ ਸੁਣ, ਥਾਣੇ ਦਾ ਹੱਲ ਹੋ ਜਾਊਗਾ, ਦਰਖਾਸਤ ਆਪਾਂ ਦੇਤੀ, ਜੇ ਕੱਲ ਨੂੰ ਨਾ ਹੀ ਕਿੱਕਰ ਸਿੰਘ ਦਾ ਨਿਕਲਦਾ ਫਿਰ ਤਾਂ ਥਾਣੇ ਵਾਲੇ ਕਾਰਵਾਈ ਕਰਨਗੇ ਉਹਦੇ ਤੇ।
ਨਹੀਂ ਹੋਇਆ ਨਾ। ਥਾਣੇ ਦੇ ਕਿਹੜੇ ਖਾਨੇ ਤੇ ਉਹਦੇ ਸਹੁਰੀ ਵਗ ਜਾਓ ਕਿੱਕਰ ਸਿੰਘ ਦੇ, ਬਈ ਜਾਓ ਕਹਿ ਪੁੱਛੋ ਕਿ ਆਪਦੇ ਜਵਾਈ ਨੂੰ।
ਤੂੰ ਯਾਰ ਭੂਆ ਨਾਲ ਰਾਇ ਕਰ।
ਮੇਰੇ ਚੋਰੀਆਂ ਸਪੋਰੀਆਂ ਉਹਦੀ ਘਰ ਵਾਲੀ ਨੂੰ ਮਿਲੋ ਜਾ ਕੇ, ਉਹ ਦੱਸੂਗੀ।
ਭੂਆ ਮੇਰੀ ਗੱਲ ਸੁਣ, ਤੂੰ ਨਾ ਭੂਆ ਨਾਲ ਗੱਲ ਕਰ, ਭੂਆ ਬਾਪੂ ਨਾਲ ਗੱਲ ਕਰੂਗੀ ਇਸ ਵਿਸ਼ੇ ਤੇ ਵੀ ਹਾਂ ਯਾਰ ਉਹਦੇ ਉੱਥੇ ਜਾ ਵੜਨੇ ਅਸੀਂ, ਸਹੁਰੀ ਵਗ ਜਾਂਦੇ ਆ, ਕੋਈ ਨਾ ਕੋਈ ਤਾਂ ਘਰੇ ਹੋਊਗਾ ਵੀ ਆਪੇ ਪਤਾ ਕਰ ਲੈਣਗੇ।
ਹੁਣ ਮੈਂ ਕੀ ਗੱਲ ਕਰਾਂ? ਤੁਸੀਂ ਤਾਂ ਬਾਪੂ ਨਾਲ ਗੱਲ ਕਰ ਸਕਦੇ ਹੋ, ਬਾਪੂ ਤਾਂ ਕਿਸੇ ਦੀ ਨਹੀਂ ਸੁਣਦਾ ਹੈਗਾ ਗਾ।
ਬਾਪੂ ਮੇਰੀ ਕੀ ਬਾਹਲਾ ਸੁਣਦਾ ਹੈਗਾ? ਮੈਂ ਤਾਂ ਤੁਸੀਂ ਪਹਿਲਾਂ ਕਲੇਸ਼ ਪਵਾਤਾ ਸੀਗਾ, ਹੁਣ ਸਾਰੀ ਗੱਲ ਹੀ ਮੈਨੂੰ ਲੱਗਦਾ ਮੇਰੇ ਤੇ ਆਊਗੀ। ਜਦੋਂ ਮੈਂ ਉਦੋਂ ਕਹਿੰਦਾ ਸੀ ਨਾ ਵੀ ਹਾਂ ਭਾਈ ਕਿੱਕਰ ਸਿੰਘ ਦਾ ਹੱਲ ਕਰ ਦਿੰਦੇ ਆ, ਹੱਲ ਕਰ ਦਿੰਦੇ ਆ, ਜਦੋਂ ਬਾਪੂ ਰਾਜਸਥਾਨ ਸੀਗਾ ਤੁਸੀਂ ਮੈਨੂੰ ਰੋਕੀ ਰੱਖਿਆ ਨਾ ਤੈਨੂੰ ਫਲਾਨੇ ਦੀ ਸਹੁੰ ਧਮਕੇ ਦੀ ਸਹੁੰ।
ਕਿਉਂ ਤੂੰ ਫੇਰ ਤਾਂ ਤੁਸੀਂ ਉਹਦੇ ਗੋਲੀ ਮਾਰਦੇ ਜਾ ਕੇ ਹੱਲ ਐ ਥੋੜੋ ਹੁੰਦਾਗਾ, ਮਾਰਨ ਮਰਾਉਣ ਨਾਲ ਕੋਈ ਹੱਲ ਨਹੀਂ ਹੁੰਦੇ ਹੁੰਦੇਗੇ। ਮੈਂ ਤੁਹਾਨੂੰ ਬਹਿ ਕੇ ਗੱਲ ਕਰਨ ਨੂੰ ਕਹਿ ਰਹੀ ਹਾਂ ਵੀ ਜੇ ਜਾਓਗੇ ਮੂੰਹ ਮੱਥੇ ਲੱਗੋਗੇ ਫੇਰ ਹੀ ਗੱਲ ਰਾਹ ਪਊ ਕੋਈ।
ਉਹ ਬਾਪੂ ਨੇ ਉਹ ਸਾਰੀ ਗੱਲ ਬਾਪੂ ਨੇ ਮੇਰੇ ਤੇ ਸੱਟਤੀ, ਕਹਿੰਦਾ ਚੂੜੀਆਂ ਤਾਂ ਨਹੀਂ ਪਾਈਆਂ ਵਾਂ ਸੀ, ਮਾਰ ਦਿੰਦੇ, ਹੁਣ ਕਰੂ ਕਹਿੰਦਾ ਹੱਲ ਇਹ ਵੱਡਾ ਗੁੰਡਾ ਕਹਿੰਦਾ।
ਬਾਪੂ ਨੂੰ ਕਹੇ ਜੇ ਤੂੰ ਹੁੰਦਾ ਭਾਈ ਮਾਰ ਦਿੰਦਾ। ਹੁਣ ਮਗਰੋਂ ਤਾਂ ਕਹਿਣਾ ਹੁੰਦਾਗਾ ਇੱਕ, ਉਸ ਸਮੇਂ ਅਸੀਂ ਕੀ ਕਰ ਦਿੰਦੀਆਂ।
ਜਾ ਯਾਰ ਤੂੰ ਭੂਆ ਨਾਲ ਗੱਲ ਕਰ, ਭੂਆ ਕੀ ਕਹਿੰਦੀ ਆ, ਠੀਕ ਆ ਨਾ, ਫਿਰ ਉਦੋਂ ਬਾਅਦ ਬਾਪੂ ਨਾਲ ਗੱਲ ਕਰਕੇ ਉਹਦੇ ਉੱਥੇ ਜਾ ਕੇ ਆਉਣੇ ਆ ਅਸੀਂ, ਕੋਈ ਨਾ ਕੋਈ ਤਾਂ ਮਿਲੂਗਾ ਹੀ ਘਰੇ ਉਹਨਾਂ ਦੇ।
ਕਰਦੀ ਆ ਜਾ ਕੇ।
ਐਡੀ ਦੂਰ ਜਾਣਾ ਕਿਹੜਾ ਸੌਖਾ ਗਾ।
ਪਾਣੀ, ਪਾਣੀ।
ਪਾਣੀ।
ਹਾਂ, ਪਾਣੀ। ਵੀਰੇ, ਮੇਰੇ ਵੱਲ ਦੇਖ, ਮੈਂ ਤੇਰੀਆਂ ਭੈਣਾਂ ਵਰਗੀ, ਤੇਰੇ ਘਰੇ ਭੈਣ ਤਾਂ ਹੋਊਗੀ। ਥੋੜਾ ਜਿਹਾ ਤਰਸ ਕਰ ਮੇਰੇ ਤੇ, ਮੈਂ ਵੀ ਕਿਸੇ ਘਰ ਦੀ ਇੱਜ਼ਤ ਆ। ਤੂੰ ਐ ਦੇਖ ਲੈ, ਤੁਸੀਂ ਮੈਨੂੰ ਇੱਥੇ ਬੰਨੇ ਬੈਠੇ ਹੋ। ਜੇ ਮੇਰੇ ਘਰਦਿਆਂ ਨੂੰ ਲੋਕਾਂ ਨੇ ਸਵਾਲ ਪੁੱਛੇ, ਕੀ ਜਵਾਬ ਦੇਣਗੇ? ਤੂੰ ਵੀ ਤਾਂ ਧੀ ਦਾ ਪਿਓ ਹੋਏਗਾ। ਘਰੇ ਘਰੇ ਤੁਹਾਡੇ ਵੀ ਬੁੜੀਆਂ ਹੋਣਗੀਆਂ, ਸਾਰਿਆਂ ਦੀ ਇੱਜ਼ਤ ਤਾਂ ਇੱਕੋ ਜਿਹੀ ਹੁੰਦੀ ਹੈ ਬਾਈ ਬਣ ਕੇ। ਚਲ ਮੈਂ ਮੰਨਿਆ ਉਹ ਤਾਂ ਜਿਹੋ ਜਿਹਾ ਹੈਗਾ ਹੈਗਾ, ਤੂੰ ਤਾਂ ਨਾ ਐਡਾ ਵੱਡਾ ਪਾਪ ਲੈ, ਤੂੰ ਤਾਂ ਨਾ ਇਸ ਪਾਪ ਦਾ ਭਾਗੀ ਬਣ। ਤੂੰ ਮੈਨੂੰ ਐਂ ਦੱਸ, ਰੱਬ ਅੱਗੇ ਜਾ ਕੇ ਕੀ ਲੇਖੇ ਦੇਂਗਾ? ਤੇ ਤੇਰਾ ਫਾਇਦਾ ਕੀ ਇਹ ਚ? ਕੋਈ ਫਾਇਦਾ ਨਹੀਂ ਨਾ ਤੇਰਾ। ਫਾਇਦਾ ਕਿਹਦਾ? ਕਿੱਕਰ ਸਿੰਘ ਦਾ। ਕੀ ਤੈਨੂੰ ਕੀ ਆ? ਤੈਨੂੰ ਤਾਂ ਬਸ ਇੱਕ ਬਦਦੁਆਵਾਂ ਮਿਲਣਗੀਆਂ, ਤੈਨੂੰ ਕੁਝ ਵੀ ਨਹੀਂ ਮਿਲਣਾ। ਉਹ ਤਾਂ ਬਥੇਰਾ ਕੁਛ ਖੱਟ ਜੂਗਾ, ਜ਼ਮੀਨ ਲੈ ਜੂਗਾ, ਵਿਆਹ ਕਰਾ ਜੂਗਾ, ਐਸ਼ੋ ਆਰਾਮ ਦੀ ਜ਼ਿੰਦਗੀ ਜੀਊਗਾ। ਤੂੰ ਲੋਕਾਂ ਤੋਂ ਗਾਲਾਂ ਲਏਗਾ ਹੈ? ਲੋਕ ਤੈਨੂੰ ਤਾਨੇ ਮਿਹਣੇ ਦੇਣਗੇ। ਤੂੰ ਸੋਚ ਕੇ ਦੇਖ ਵੀਰੇ, ਜਦੋਂ ਜਦੋਂ ਰੱਬ ਕੋਲੋਂ ਜਾਣਾ ਆਪਾਂ, ਆਪਾਂ ਰੱਬ ਨੂੰ ਕੀ ਕਹਾਂਗੇ ਵੀ ਅਸੀਂ ਕੀ ਚੰਗਾ ਕਰਮ ਕੀਤਾ? ਕੁਛ ਵੀ ਨਹੀਂ। ਇਹੋ ਜਿਹੇ ਦੋਸਤ ਨਹੀਂ, ਇਹੋ ਜਿਹੇ ਨਾ ਸੱਪ ਹੁੰਦੇ ਆ, ਤੇ ਇਹ ਸੱਪ ਨਾ ਐ ਨਹੀਂ ਪਤਾ ਕਿਸੇ ਦਿਨ ਤੈਨੂੰ ਹੀ ਡੱਸ ਲੈਣ। ਅੱਜ ਤਾਂ ਇਹ ਮੈਨੂੰ ਚੱਕ ਕੇ ਲਿਆਇਆ, ਕਿਸੇ ਦਿਨ ਇਹਦੀ ਅੱਖ ਤੇਰੀ ਤੀਵੀਂ ਤੇ ਵਗ ਗਈ, ਫੇਰ ਕੀ ਕਰੇਗਾ? ਜੇ ਉਹਨੂੰ ਘਰੋਂ ਚੱਕ ਲਿਆ, ਬਰਦਾਸ਼ਤ ਕਰ ਲਏਗਾ ਤੂੰ? ਇਹੋ ਜਿਹੇ ਬੰਦਿਆਂ ਦਾ ਕੋਈ ਨਹੀਂ ਭਰੋਸਾ। ਜਿਹੜੇ ਤੀਵੀਂ ਬਾਜ਼ ਹੁੰਦੇ ਨਾ, ਉਹ ਆਪਦੇ ਯਾਰ ਮਾਰ ਵੀ ਕਰ ਸਕਦੇ ਨੇ। ਬਾਈ ਬਣ ਕੇ ਤੇਰੇ ਮੂਹਰੇ ਮੈਂ ਮਿੰਨਤਾਂ ਕਰਦੀ ਆ, ਮੈਨੂੰ ਛੱਡ ਦੇ, ਮੈਨੂੰ ਛੱਡ ਦੇ। ਮੇਰੇ ਘਰ ਦੇ ਉਡੀਕਦੇ ਹੋਣੇ ਆ, ਮੇਰੀ ਮਾਂ ਰੋਂਦੀ ਹੋਣੀ ਆ। ਬਾਈ ਬਣ ਕੇ, ਹਾਂ, ਮੈਨੂੰ ਖੋਲ ਦੇ।
ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਭੈਣੇ।
ਕੋਈ ਨਾ ਵੀਰੇ, ਜਦੋਂ ਆਪਾਂ 100 ਗਲਤੀਆਂ ਕਰਕੇ ਆਪਾਂ ਇੱਕ ਸਹੀ ਕੰਮ ਕਰਦੇ ਨਾ, ਤਾਂ ਰੱਬ ਉਹਨੂੰ ਵੀ ਕਹਿੰਦਾ ਵੀ ਹਾਂ, ਇਹਨੇ ਗਲਤੀਆਂ ਕਰਕੇ ਆਪਦੇ ਆਪ ਨੂੰ ਸੁਧਾਰਿਆ।
ਹੁਣ ਮੈਨੂੰ ਇੱਕ ਸਹੀ ਕੰਮ ਕਰ ਲੈਣ ਦੇ। ਆ ਤੇਰਾ ਮੂੰਹ ਬੰਨ੍ਹ ਲੈਣ ਦੇ। ਆਹੀ ਮੇਰੇ ਤੋਂ ਗਲਤੀ ਹੋ ਗਈ ਵੀ ਮੈਂ ਤੈਨੂੰ ਪਾਣੀ ਪਿਆ ਤਾ। ਆਖੇ ਉਹਦਾ ਕੀ ਫਾਇਦਾ, ਤੇਰਾ ਕੀ ਫਾਇਦਾ, ਉਸੇ ਦਾ ਫਾਇਦਾ। ਫਾਇਦਾ ਕਿਉਂ ਨਹੀਂ? ਮੈਨੂੰ ਘਰ ਦੀ ਕੱਢੀ ਸ਼ਰਾਬ ਦਿੰਦਾ ਹੈ, ਮੈਂ ਕੀ ਖੱਟੂੰਗਾ? ਮੈਂ ਡਰੰਮ ਦਾਰੂ ਦਾ ਖੱਟੂੰਗਾ। ਓਏ ਉਸੇ ਦੇ ਪੱਲੋਂ ਤਾਂ ਪੀਣਾ, ਮੇਰੇ ਕੋਲੇ ਕੀ ਕੌਡੀਆਂ ਹੈ? ਮੇਰੇ ਤੋਂ ਸੱਚੀ ਤੂੰ ਇਹ ਗੱਲ ਕਹਿੰਦੀ ਆ ਵੀ ਗਲਤੀ ਹੋ ਗਈ ਜਿਹੜਾ ਮੈਂ ਤੈਨੂੰ ਆ ਪਾਣੀ ਫੜਾਉਣ ਆ ਗਿਆ। ਚੁੱਪ ਕਰਕੇ ਬਹਿ ਜਾ। ਆਈ ਵੱਡੀ ਮੈਨੂੰ ਮੱਤਾਂ ਦੇਣ ਵਾਲੀ। ਆ ਸ਼ਰਾਬ ਪਿੱਛੇ ਤਾਂ ਮੈਂ ਆਪਦੀ ਜਨਾਨੀ ਨੂੰ ਵੇਚ ਦਿਆਂ ਆ, ਤੂੰ ਕੌਣ ਆ?
ਆਨੇ ਜੇ ਨਾ ਕੱਢ। ਹੁਣ ਚੁੱਪ ਕਰਕੇ ਬਹਿ ਜਾ, ਬਾਈ ਆਉਣ ਵਾਲਾ ਹੋਊਗਾ, ਮੈਂ ਦੇਖਦਾ ਉਹਨੂੰ ਬਾਹਰ ਜਾ ਕੇ। ਕੋਈ ਆ ਗਲਾਸ ਤਾਂ ਲੈ ਜਾ, ਇੱਥੇ ਕਿਤੇ ਆ ਕੇ ਲੜੇ ਮੈਨੂੰ।
ਇਨਸਾਨੀਅਤ, ਇਨਸਾਨੀਅਤ ਕਿਸੇ 'ਚ ਵੀ ਨਹੀਂ ਰਹੀ। ਲੋਕ ਦਾਰੂ ਪਿੱਛੇ, ਜ਼ਮੀਨਾਂ ਪਿੱਛੇ ਆਪਦੀਆਂ ਤੀਵੀਆਂ ਤੱਕ ਵੇਚ ਸਕਦੇ ਨੇ। ਮਤਲਬ ਔਰਤ ਦਾ ਕੋਈ ਆਪਦਾ ਵਜੂਦ ਹੀ ਨਹੀਂ ਔਰ ਔਰਤ ਸਿਰਫ ਮਰਦ ਲਈ ਬਣੀ ਆ ਵੀ ਜਦ ਮਰਦ ਨੂੰ ਜ਼ਰੂਰਤ ਹੋਈ, ਔਰਤ ਨੂੰ ਵਰਤ ਲਿਆ ਤੇ ਜਦੋਂ ਜ਼ਰੂਰਤ ਖਤਮ ਹੋ ਗਈ, ਉਦੋਂ ਔਰਤ ਨੂੰ ਲੱਤ ਮਾਰਤੀ।